ਗੱਲਬਾਤ ਇਦਾਂ ਆ ਵੀਰੇ, ਆਪਣੇ ਬੁਰਜ ਪਾਤ ਤੋਂ ਇੱਧਰ ਮਾਛੜੇ ਵੱਲ ਨੂੰ ਜਹਾਜ਼ ਗਿਆ ਆਰਮੀ ਦਾ, ਤੇ ਉੱਪਰੋਂ ਕੋਈ ਜਿਵੇਂ ਰਾਕਟ ਟਾਈਪ ਜਿਹੀਆਂ ਜਿਹੜੀਆਂ ਗਿਰੀਆਂ ਆ, ਲਸ਼ਕੌਰਾਂ ਜੀਆਂ, ਜਿਹਦੇ ਕਰਕੇ ਥੋੜਾ ਪਿੰਡ 'ਚ ਡਰ ਦਾ ਮਾਹੌਲ ਜਿਹਾ ਬਣਿਆ ਹੋਇਆ।
ਕਿੰਨੇ ਕੁ ਵਜੇ ਦੀ ਗੱਲ?
ਇਹ 1:30 ਵਜੇ ਦੀ ਗੱਲ ਆਈ ਅੱਜ ਦਿਨ ਦੀ।
ਅੱਛਾ ਜੀ।
ਹਾਂਜੀ।
ਸੂਚਿਤ ਕੀਤਾ ਗਿਆ ਕੁਝ, ਕੀ ਲੱਗਦਾ ਕੋਈ ਮਿਲਿਆ ਵੀ ਕੁਛ?
ਹਾਂਜੀ, ਪ੍ਰਸ਼ਾਸਨ ਵੀ ਪਹੁੰਚਿਆ ਜੀ, ਸੂਚਿਤ ਕੀਤਾ ਗਿਆ ਉਹਨਾਂ ਨੂੰ। ਇੱਕ ਸਾਹਮਣੇ ਸਾਡੇ ਇੱਧਰ ਘਰ ਆ ਜੀ ਡੇਰੇ 'ਚ, ਉਹਨਾਂ ਦੇ ਜਾਣੀ ਕਿ ਘਰੇ ਵੀ ਉਹ ਚੀਜ਼ ਗਿਰੀ ਆ ਥੋੜੀ ਜਿਹੀ, ਉਹਨਾਂ ਨੂੰ ਲੱਗਿਆ ਥੋੜਾ ਡਰ ਜਿਹਾ ਮਾਹੌਲ ਜਿਹਾ ਵੀ ਲਸ਼ਕੋਰ ਜੀ ਗਿਰੀ ਆ ਉਹਨਾਂ ਦੇ।
ਹੂੰ ਹੂੰ
ਤੇ ਇੱਕ ਫਾਦਰ ਸਾਹਿਬ ਆ ਰਹੇ ਸੀ ਮਾਛੜ ਤੋਂ ਗੱਡੀ 'ਚ, ਉਹਨਾਂ ਨੇ ਗੱਡੀ ਸਾਈਡ ਤੇ ਲਾਈ ਆ, ਜਾਣੀ ਕਿ ਉੱਪਰ ਉਹਨਾਂ ਨੂੰ ਐਨ ਪੂਰਾ ਗਿਰਦਾ ਦਿਖਿਆ ਚ ਰਸਤੇ ਤੇ ਹੈਡ ਔਨ ਤੇ।
ਕੁਝ ਮਿਲਿਆ ਵੀ ਪਾਰਟ ਕਿਸੇ
ਨਹੀਂ, ਮਿਲਿਆ ਕੁਝ ਨਹੀਂ ਹੈਗਾ। ਪ੍ਰਸ਼ਾਸਨ ਨੇ ਵੀ ਚੈੱਕ ਕੀਤਾ, ਆਲਾ ਦੁਆਲਾ ਪਿੰਡ ਸਾਰਾ ਚੈੱਕ ਕੀਤਾ ਉਹਨਾਂ ਨੇ, ਤੇ ਇਦਾਂ ਦਾ ਕੁਝ ਨਹੀਂ ਮਿਲਿਆ ਹੈਗਾ।
ਠੀਕ।
ਬਸ ਆਹੀ ਇੱਕ ਡਰ ਦਾ ਮਾਹੌਲ ਜਿਹਾ ਹੋ ਗਿਆ ਵੀ ਜਿਵੇਂ ਲੜਾਈ ਨੂੰ ਦੇਖਦੇ ਹੋਏ, ਹਾਲਾਤਾਂ ਨੂੰ ਦੇਖਦੇ ਹੋਏ ਆਪਾਂ ਨੇ ਉਹ ਚੀਜ਼ ਨੂੰ ਥੋੜਾ ਡਰ ਜਿਹਾ ਲੱਗਦਾ।
ਪਿੰਡ ਹੈ ਤੁਹਾਡਾ?
ਬਾਈ, ਮੇਰਾ ਨਾਮ ਯੁੱਧਵੀਰ ਸਿੰਘ ਆ, ਮੈਂ ਛੋੜੀਆ ਤੋਂ ਰਹਿਣ ਵਾਲਾ ਹਾਂ।
ਕੀ ਗੱਲਬਾਤ ਹੁੰਦੀ ਹੈ? ਇੱਕ ਜਹਾਜ਼ ਤੁਹਾਡੇ ਇੱਥੋਂ ਉੱਤੋਂ ਲੰਘਦਾ ਹੈ, ਉਹ ਕੀ ਸੀਗਾ ਸਾਰਾ ਮਾਮਲਾ?
ਉਹ ਜੀ ਮੈਂ ਬਾਹਰ ਖੜਾ ਸੀਗਾ। ਮੈਂ ਪਹਿਲਾਂ ਅੰਦਰ ਸੀਗਾ, ਜਦੋਂ ਜਹਾਜ਼ ਦੀ ਆਵਾਜ਼ ਆਈ ਤੇ ਮੈਂ ਬਾਹਰ ਨਿਕਲਿਆ ਆ। ਮੈਂ ਵੀਡੀਓ ਬਣਾਉਣ ਲੱਗੇ ਜਹਾਜ਼ ਦੀ। ਜਦੋਂ ਮੈਂ ਵੀਡੀਓ ਬਣਾਉਣ ਲੱਗਿਆ ਤਾਂ ਜਹਾਜ਼ ਥੋੜਾ ਜਿਹਾ ਜਦ ਅੱਗੇ ਗਿਆ ਤਾਂ ਉਹਨੇ ਚਾਰ ਗੋਲੇ ਸੁੱਟੇ। ਤੇ ਫਿਰ ਮੈਂ ਉਹ ਵੀਡੀਓ ਬਣਾ ਕੇ ਸਨੈਪਚੈਟ ਤੇ ਪਾਤੀ ਸੀਗੀ। ਉਹ ਫਿਰ ਪਿੰਡ ਦੇ ਸਰਪੰਚ ਕੋਲ ਚਲ ਗਈ, ਉਹਨਾਂ ਨੇ ਫੋਨ ਕੀਤਾ ਹੋਣਾ ਪੁਲਿਸ ਵਾਲਿਆਂ ਨੂੰ, ਫਿਰ ਉਹਨਾਂ ਨੂੰ ਬੁਲਾਇਆ, ਫਿਰ ਕੀਤੀ ਜਾਂਚ ਪੜਤਾਲ, ਸਾਰਾ ਕੁਝ ਕੀਤਾ। ਤੇ ਫਿਰ
ਗੋਲਿਆਂ ਦਾ ਖੜਕਾ ਵੀ ਆਇਆ ਕੋਈ? ਜਿਹੜੇ ਗੋਲੇ ਸਿੱਟੇ ਆ, ਉਹ ਥੱਲੇ ਗਿਰੇ ਆ ਜਾਂ ਖੜਕਾ ਆਇਆ ਕੋਈ ਜਾਂ ਕਿਵੇਂ ਦੇ ਸੀ?
ਨਹੀਂ ਨਹੀਂ, ਖੜਕਾ ਨਹੀਂ ਆਇਆ ਹੈਗਾ, ਜਹਾਜ਼ ਦੀ ਆਵਾਜ਼ ਜ਼ਿਆਦਾ ਸੀਗੀ, ਉਹਨਾਂ ਦਾ ਨਹੀਂ ਖੜਕਾ ਆਇਆ ਵੀਰੇ।
ਨੀਵਾਂ ਸੀਗਾ ਜਹਾਜ਼? ਕਿੰਨਾ ਕੁ ਨੀਵਾਂ ਸੀ?
ਨੀਵਾਂ ਸੀਗਾ ਉੱਦਾਂ ਦਾ ਜਹਾਜ਼। ਹਾਂਜੀ।
ਕੀ ਲੱਗਦਾ ਕੋਈ ਆਰਮੀ ਦਾ ਸੀ ਜਾਂ ਕੋਈ ਹੋਰ ਚੀਜ਼, ਕਿਵੇਂ?
ਇਹ ਨਹੀਂ ਪਤਾ।
ਫਿਰ ਉਰੇ ਹੁਣ ਪੁਲਿਸ ਪ੍ਰਸ਼ਾਸਨ ਪਹੁੰਚਿਆ ਮੌਕੇ ਤੇ?
ਹਾਂਜੀ, ਮੌਕੇ ਸਾਰੇ ਪਹੁੰਚੇ ਆਪਣਾ, ਸਾਰਿਆਂ ਨੇ ਕੀਤੀ ਤਾਤੀ। ਹਾਂਜੀ।
ਕੋਈ ਥੱਲੇ ਵੀ ਕੋਈ ਚੀਜ਼ ਸਿੱਟੀ ਆ ਉਸ ਤੋਂ, ਜਹਾਜ਼ ਚੋਂ ਥੱਲੇ ਗਿਰੀ ਆ ਕਿਤੇ ਪਿੰਡ ਦੇ ਵਿੱਚ ਆਲੇ ਦੁਆਲੇ ਜਾਂ ਨਹੀਂ ਕੁਛ?
ਨਹੀਂ ਜੀ, ਗੋਲੇ ਜੀ ਡਿੱਗੇ ਸੀਗੇ ਬਸ, ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਵੀ ਕੀ ਡਿੱਗੇ।
ਕਿ ਇੱਥੇ ਇੱਕ ਏਅਰਕ੍ਰਾਫਟ ਦੀ ਸਾਈਟਿੰਗ ਹੋਈ, ਜਦੋਂ ਕੁਝ ਇੱਦਾਂ ਲੱਗਿਆ ਕਿ ਜਿਵੇਂ ਕੁਝ ਡ੍ਰੌਪਿੰਗਸ ਹੋਈ ਹੈ, ਜਿਹਦੇ ਵਿੱਚ ਫਲੇਅਰ ਵੀ ਸੀਗੀ, ਤੇ ਸਾਰੀ ਵੈਰੀਫਿਕੇਸ਼ਨ ਤੋਂ ਬਾਅਦ ਹੁਣ ਸਾਰਾ ਕਾ ਸਾਰਾ ਏਅਰ ਫੋਰਸ ਤੋਂ ਵੀ ਕਨਫਰਮ ਕੀਤਾ ਗਿਆ ਤੇ ਬਾਕੀ ਵੀ ਆਰਮਡ ਫੋਰਸਸ ਤੋਂ ਕਿ ਆਪਣਾ ਇੱਕ ਏਅਰਕ੍ਰਾਫਟ ਸੀਗਾ ਤੇ ਉਹਨਾਂ ਦੀ ਇੱਕ ਨਾਰਮਲ ਐਕਸਰਸਾਈਜ਼ ਦੇ ਵਿੱਚ ਹੁੰਦਾ ਹੈਗਾ ਕਿ ਆਪਣੀ ਕੁਝ ਐਕਸਰਸਾਈਜ਼ਸ ਦੇ ਵਿੱਚ Flares ਡ੍ਰੌਪ ਕਰਦਾ ਹੈ ਏਅਰਕ੍ਰਾਫਟ, ਤਾਂ ਕਿ ਉਹ ਅਲੱਗ-ਅਲੱਗ ਟੈਕਟਿਕਸ ਹੁੰਦੀ ਹੈ, ਐਨੀਮੀ ਨੂੰ ਡਿਸੀਵ ਕਰਨ ਦੇ ਲਈ ਵੀ ਹੁੰਦੀ ਹੈ ਤੇ ਬਾਕੀ ਵੀ ਐਕਸਰਸਾਈਜ਼ ਦੇ ਵਿੱਚ ਹੁੰਦਾ ਹੈਗਾ। ਤਾਂ ਉੱਦਾਂ ਦੀ ਇੱਕ ਐਕਸਰਸਾਈਜ਼ ਸੀਗੀ ਤੇ ਨਥਿੰਗ ਟੂ ਵਰੀ, ਕੁਛ ਡ੍ਰੌਪ ਨਹੀਂ ਕੀਤਾ ਹੈਗਾ, ਉਹ ਇੱਕ ਨਾਰਮਲ ਫਲੇਅਰ ਸੀਗਾ ਫਰੋਮ the aircraft ਤੇ ਆਪਣੀ ਹੀ ਏਅਰ ਫੋਰਸ ਦਾ ਏਅਰਕ੍ਰਾਫਟ ਸੀਗਾ ਤੇ ਨਾਰਮਲ ਆਪਣੀ ਇੱਕ ਐਕਸਰਸਾਈਜ਼ ਦਾ ਉਹ ਇੱਕ ਇਵੈਂਟ ਸੀਗਾ, ਜਿਹੜਾ ਕਿ ਪਿੰਡ ਦੇ ਲੋਕਾਂ ਨੇ ਜਦੋਂ ਦੇਖ ਰਹੇ ਸੀਗੇ, ਉਹਨਾਂ ਨੂੰ ਥੋੜਾ ਜਿਹਾ ਲੱਗਿਆ ਕਿ ਕੁਝ ਅਜੀਬ ਜਿਹੀ ਚੀਜ਼ ਸੀਗੀ, ਉਹਨਾਂ ਨੇ ਫਿਰ ਕੈਪਚਰ ਕਰ ਲਈ। ਬਟ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦੀ ਹਾਂ ਕਿ ਅਗਰ ਇੱਦਾਂ ਦੀ ਕੁਝ ਵੀ ਵੀਡੀਓਜ਼ ਵਗੈਰਾ, ਇੱਕ ਤਾਂ ਤੁਸੀਂ ਅਗਰ ਕੁਝ ਚੀਜ਼ ਦੇਖਦੇ ਹੋ, ਉਸ ਚੀਜ਼ ਨੂੰ ਇਮੀਡੀਏਟਲੀ ਸੋਸ਼ਲ ਮੀਡੀਆ ਤੇ ਪੋਸਟ ਨਾ ਕਰੋ। ਉਸ ਚੀਜ਼ ਨੂੰ ਤੁਸੀਂ ਕੰਸਰਨਡ ਅਥਾਰਟੀਜ਼, ਜਿਵੇਂ ਕਿ ਪੁਲਿਸ ਹੋ ਗਈ ਜਾਂ ਪੁਲਿਸ ਕੇ ਮਾਧਿਅਮ ਰਾਹੀਂ ਅਸੀਂ ਫਿਰ ਅੱਗੇ ਵੈਰੀਫਾਈ ਕਰਾ ਲੇਂਗੇ ਆਰਮਡ ਫੋਰਸਿਸ ਤੋਂ। ਤੁਸੀਂ ਸਾਡੇ ਧਿਆਨ 'ਚ ਲੈ ਕੇ ਆਓ, ਕਿਉਂਕਿ ਇੱਕ ਬਿਨਾਂ ਵੈਰੀਫਾਈਡ ਨਿਊਜ਼ ਤੋਂ ਇੱਕ ਪੈਨਿਕ ਵੀ ਕ੍ਰੀਏਟ ਹੁੰਦਾ ਹੈ। ਸਿਕਿਉਰਿਟੀ ਮਾਹੌਲ ਜੋ ਇਹ ਦੇਸ਼ ਦਾ ਹੈਗਾ, ਛੋਟੀ ਜਿਹੀ ਚੀਜ਼ ਵੀ ਲੋਕਾਂ ਦੇ ਵਿੱਚ ਪੈਨਿਕ ਕ੍ਰੀਏਟ ਕਰ ਸਕਦੀ ਹੈ ਤੇ ਐਜ਼ ਅ ਰਿਸਪੌਂਸਿਬਲ ਸਿਟੀਜ਼ਨ ਸਾਡਾ ਇੱਕ ਫਰਜ਼ ਬਣਦਾ ਹੈਗਾ ਕਿ ਅਸੀਂ ਵੈਰੀਫਾਈਡ ਚੀਜ਼ ਨੂੰ ਹੀ ਅੱਗੇ ਸ਼ੇਅਰ ਕਰੀਏ ਤੇ ਅੱਗੇ ਵੀ ਅਗਰ ਕੁਝ ਇੱਦਾਂ ਦਾ ਹੁੰਦਾ, ਸਾਡੇ ਧਿਆਨ 'ਚ ਲੈ ਕੇ ਆਓ, ਅਸੀਂ ਵੈਰੀਫਾਈ ਕਰ ਲੇਂਗੇ। ਐਂਡ ਦੁਬਾਰਾ ਮੈਂ ਕਹਿਣਾ ਚਾਹੁੰਦੀ ਹਾਂ ਕਿ ਐਵਰੀਥਿੰਗ, ਸਾਰੇ ਕੇ ਸਾਰੇ ਲੋਕਾਂ ਨੂੰ ਕਿ ਸਭ ਕੁਝ ਠੀਕ ਹੈ, forces are in control, ਸਭ ਕੁਝ, ਸਾਰੀ ਚੀਜ਼ ਸੇਫ, ਮਤਲਬ ਸਾਰੇ ਲੋਕਾਂ ਨੂੰ ਵੀ ਇੱਕ ਮੈਸੇਜ ਦੇਣਾ ਕਿ ਸਭ ਸੇਫ ਹੈ ਤੇ ਸਾਰਾ ਕੁਝ ਹੀ ਇਨ ਕੰਟਰੋਲ ਚੱਲ ਰਿਹਾ ਹੈਗਾ, ਆਪਰੇਸ਼ਨਸ ਐਜ਼ ਪਲਾਨਡ ਚੱਲ ਰਹੇ ਹੈ ਤੇ ਨਥਿੰਗ ਟੂ ਵਰੀ। ਤੁਸੀਂ ਪੈਨਿਕ ਨਾ ਕਰੋ, ਚਿੰਤਾ ਨਾ ਕਰੋ, ਸਭ ਠੀਕ ਹੈਗਾ।
ਬਲੈਕ ਆਊਟ ਨੂੰ ਲੈ ਕੇ ਖਾਸ ਕਰਕੇ ਕਿਸ ਤਰ੍ਹਾਂ ਦੀਆਂ ਹਦਾਇਤਾਂ ਹੈਗੀਆਂ ਨੇ ਲੋਕਾਂ ਨੂੰ? ਜਿਵੇਂ ਕੱਲ ਵੀ ਬਲੈਕ ਆਊਟ ਲੁਧਿਆਣਾ ਜ਼ਿਲ੍ਹੇ ਦੇ ਲਈ ਕਿਹਾ ਸੀ, ਚਾਹੇ ਉਹ ਖੰਨਾ ਪੁਲਿਸ ਜ਼ਿਲ੍ਹਾ ਹੋਵੇ।
ਬਲੈਕ ਆਊਟ ਦਾ ਦੇਖੀਏ, ਮੌਕ ਡਰਿਲਸ ਹੋ ਚੁੱਕੇ ਹੈ, ਸਭ ਨੂੰ ਪਤਾ ਹੈਗਾ ਹੁਣ ਕਿ ਇੱਕ ਸਾਇਰਨ ਵੱਜਦਾ ਹੈ, ਉਦੋਂ ਬਾਅਦ ਫਿਰ ਇਮੀਡੀਏਟਲੀ ਲੋਕਾਂ ਨੂੰ ਆਪਣੀ ਲਾਈਟਸ ਨੂੰ ਆਫ ਕਰਨਾ ਹੁੰਦਾ ਹੈ। ਉਹਦਾ ਵੀ ਇੱਕ ਪਰਪਸ ਹੁੰਦਾ ਹੈਗਾ ਕਿ ਅਗਰ ਐਨੀਮੀ ਅਟੈਕ ਕਰਦਾ ਹੈ ਤੇ ਉਹ ਸਿਵਿਲੀਅਨਸ ਨੂੰ ਅਟੈਕ ਕਰ ਸਕਦਾ ਹੈ ਤੇ ਅਗਰ ਅਸੀਂ ਲਾਈਟਸ ਨੂੰ ਬੰਦ ਕਰ ਦਿੰਦੇ, ਬਿਲਕੁਲ ਡਾਰਕ ਹੋ ਜਾਂਦਾ ਹੈ ਤੇ ਐਨੀਮੀ ਨੂੰ ਪਤਾ ਨਹੀਂ ਲੱਗਦਾ ਕਿ ਕਿੱਥੇ ਲੋਕੀ ਰਹਿੰਦੇ ਹੈ, ਹੈਬੀਟੇਸ਼ਨਸ ਕਿੱਥੇ ਹੈ। ਉਸ ਚੀਜ਼ ਨੂੰ ਇਵੇਡ ਕਰਨ ਦੇ ਲਈ ਹੈਗਾ ਤੇ ਤੁਹਾਡੀ ਆਪਣੀ ਸੇਫਟੀ ਦੇ ਲਈ ਹੈਗਾ। ਤੇ ਅਗਰ ਇੱਦਾਂ ਦਾ ਕੋਈ ਸਾਇਰਨ ਵੱਜਦਾ ਹੈਗਾ ਤਾਂ ਇਮੀਡੀਏਟਲੀ ਤੁਸੀਂ ਆਪਣੀ ਲਾਈਟਸ ਵਗੈਰਾ ਬੰਦ ਕਰੋ। ਛੋਟੀ ਜਿਹੀ ਟਾਰਚ ਵਗੈਰਾ, ਅਗਰ ਕੋਈ ਬਜ਼ੁਰਗ ਹੈ ਜਾਂ ਬੱਚਾ ਹੈ ਜਾਂ ਕਿਸੇ ਨੂੰ ਬਿਲਕੁਲ ਅੰਧੇਰੇ ਤੋਂ ਡਰ ਲੱਗਦਾ ਹੈ, ਛੋਟੀ ਜਿਹੀ ਟਾਰਚ ਆਪਣੇ ਕੋਲ ਰੱਖ ਸਕਦੇ, ਬਟ ਪਰਦੇ ਵਗੈਰਾ ਬੰਦ ਕਰਕੇ, ਤਾਂ ਕਿ ਬਾਹਰ ਨਾ ਪਤਾ ਲੱਗੇ ਕਿ ਅੰਦਰ ਲਾਈਟ ਔਨ ਹੈ। ਤੇ ਤੁਹਾਡੀ ਆਪਣੀ ਸੇਫਟੀ ਦੇ ਲਈ ਹੈ। ਜਿਹੜੀ ਵੀ ਡਾਇਰੈਕਸ਼ਨਸ ਜਾਂ ਗਾਈਡਲਾਈਨਸ ਜਾਂ ਕੁਝ ਵੀ ਇਨਸਟਰਕਸ਼ਨਸ ਗਵਰਨਮੈਂਟ ਵੱਲੋਂ ਆਂਦੀ ਹੈ ਤੇ ਉਸ ਚੀਜ਼ ਨੂੰ ਤੁਸੀਂ ਫੋਲੋ ਕਰੋ, ਕਿਉਂਕਿ ਤੁਹਾਡੀ ਆਪਣੀ ਸੇਫਟੀ ਦੇ ਲਈ ਜਾਰੀ ਕੀਤੀ ਜਾ ਰਹੀਆਂ ਹੈ ਤੇ ਸਰਕਾਰ ਪੂਰੀ ਹਰ ਚੀਜ਼ ਕਰ ਰਹੀ ਹੈ ਤਾਂ ਕਿ ਤੁਹਾਡੀ ਸੇਫਟੀ ਨੂੰ ਮੇਨਟੇਨ ਕਰ ਸਕੇ।
ਜਿਹੜੀਆਂ ਐਕਸਰਸਾਈਜ਼ ਚੱਲਦੀਆਂ, ਮੈਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਚੱਲਦੀਆਂ ਰਹਿਣਗੀਆਂ ਜਿਹੜੀਆਂ ਇਹ?
ਜੀ, ਉਹ ਆਰਮਡ ਫੋਰਸਿਸ ਦਾ ਕੰਮ ਹੈਗਾ ਤੇ I think ਉਹ they are in better position to tell. ਤੇ ਜਿਵੇਂ ਕਿ ਮੈਂ ਕਿਹਾ ਕਿ ਸਾਰੀ ਚੀਜ਼ ਐਜ਼ ਪਰ ਪਲਾਨ ਚੱਲ ਰਹੀ ਹੈ, ਤੋ ਉਹ ਇੱਕ ਰਿਸਪੌਂਡ ਕਰ ਰਹੇ ਹੈ ਐਨੀਮੀ ਨੇਸ਼ਨ ਨੂੰ ਤੇ ਉਹ I think ਕਰਦੇ ਰਹਿਣਗੇ ਜਦੋਂ ਤੱਕ ਮਤਲਬ ਇਹ ਸਾਰਾ ਸਾਰਾ ਪਲਾਨ ਹੋਏਗਾ ਆਪਰੇਸ਼ਨ।
ਅੱਗੇ ਵੀ ਦੇਖਣ ਨੂੰ ਮਿਲ ਸਕਦਾ ਹੈ ਜਾਂ ਕੁਛ?
ਹਾਂਜੀ, ਉਹੀ ਮੈਂ ਕਹਿ ਰਹੀ ਹੂੰ ਕਿ ਅਗਰ ਆਗੇ ਵੀ ਅਗਰ ਕੋਈ ਕਿਸ ਚੀਜ਼ ਨੂੰ ਸਪੌਟ ਕਰਦਾ ਹੈ ਤੇ ਬਿਨਾਂ ਵੈਰੀਫਾਈ ਕਰੇ ਉਸ ਚੀਜ਼ ਨੂੰ ਅੱਗੇ ਸੋਸ਼ਲ ਮੀਡੀਆ ਤੇ ਨਾ ਸ਼ੇਅਰ ਕਰੇ, ਸਾਡੇ ਨਾਲ ਸ਼ੇਅਰ ਕਰਦੇ, ਸੋ that ਅਸੀਂ ਫਿਰ ਪ੍ਰੋਪਰ ਚੈਨਲਸ ਕੇ ਥਰੂ ਆਰਮਡ ਫੋਰਸਸ ਤੋਂ, ਏਅਰ ਫੋਰਸ ਤੋਂ ਉਸ ਚੀਜ਼ ਨੂੰ ਕਨਫਰਮ ਔਰ ਵੈਰੀਫਾਈ ਕਰਾ ਸਕਦੇ ਹਾਂ ਕਿ ਆਹ ਕੀ ਸੀਗਾ। ਉਦੋਂ ਬਾਅਦ ਹੀ ਫਿਰ ਅਸੀਂ ਫਿਰ ਇੱਕ ਆਥੋਰਾਈਜ਼ ਤਰੀਕੇ ਨਾਲ ਲੋਕਾਂ ਨੂੰ ਵੀ ਦੱਸ ਦੇਂਗੇ ਤਾਂ ਕਿ ਪੈਨਿਕ ਨਾ ਕ੍ਰੀਏਟ ਹੋਏ। ਤਾਂ ਕੋਈ ਵੀ ਅਗਰ ਦੁਬਾਰਾ ਵੀ ਕਿਸੇ ਚੀਜ਼ ਨੂੰ ਸਪੌਟ ਕਰਦਾ ਹੈਗਾ, ਕੁਝ ਵੀ ਜੋ ਉਹਨਾਂ ਨੂੰ ਅਲੱਗ ਲੱਗੇ, ਉਸ ਚੀਜ਼ ਨੂੰ ਸਾਡੇ ਨਾਲ ਸ਼ੇਅਰ ਕਰਕੇ ਪਹਿਲਾਂ ਵੈਰੀਫਾਈ ਕਰਾ ਲੈਣ, ਉਦੋਂ ਬਾਅਦ ਹੀ ਫਿਰ ਅੱਗੇ ਉਸ ਚੀਜ਼ ਨੂੰ ਸ਼ੇਅਰ।